ਕੀ ਪ੍ਰਸ਼ਾਸਨ ਨਹੀਂ ਬੋਲੋਗੇ ਨਾ ਮੈਂ ਬਹਿ ਜਾਣਾ ਪਾ ਨਹੀਂ ਮੈਂ ਨਹੀਂ ਮੈਂ ਨਹੀਂ ਬਰਦਾਸ਼ਤ ਕਰਦਾ ਚੀਜ਼ਾਂ ਮੈਂ ਕਿਸੇ ਦੇ ਬਾਰੇ ਬੋਲਦਾ ਨਹੀਂ ਹਾਂ ਐਦਾ ਨਹੀਂ ਹੈ ਹਾਂ ਐਦਾ ਐਦਾ ਨਹੀਂ ਕਰ ਮੈਂ ਬੈਠੋ ਮੈਂਬਰ ਸਾਹਿਬ ਬੈਠੋ ਤੁਸੀਂ ਐਸ਼wini ਜੀ ਬੋਲਦੇ ਤੁਸੀਂ ਬੈਠੋ ਇਨਸਲਟ ਕਰਵਾਣੀ ਕਰਨ ਦੇ ਲਈ ਖੜੇ ਹੋ ਐ ਤੇ ਫਿਰ ਕੋਈ ਜ਼ਰੂਰਤ ਨਹੀਂ ਹੈ ਨਹੀਂ ਨਹੀਂ ਕੋਈ ਇਨਸਲਟ ਨਹੀਂ ਕਰੇਗਾ ਮੈਂ ਕਹ ਰਿਹਾ ਅਰੇ ਅਮਰਪਾਲ ਜੀ ਬੈਠੋ ਸੁਣ ਲੈਣਾ ਹਿੰਮਤ ਰੱਖਿਆ ਕਰੋ ਸੁਖਨ ਸਿੰਘ ਜੀ ਬੈਠੋ ਹਾਂ ਅਮਰਪਾਲ ਐਮ ਐਨ ਏ ਸਾਹਿਬ ਬੈਠੋ ਐਮ ਐਨ ਏ ਸਾਹਿਬ ਬੈਠੋ ਜੀ ਅਸ਼wini ਜੀ ਬੋਲੋ ਮੇਰਾ ਇਹ ਕਹਿਣਾ ਜੀ ਜੀ ਕੱਲ ਜੀਮਾ ਸਾਹਿਬ ਨੇ ਬੋਲਦੇ ਹੋਏ ਨਾ ਰਣਜੀਤ ਸਿੰਘ ਸਾਗਰ ਡੈਮ ਦੇ ਬਾਰੇ ਔਰ ਜਦੋਂ ਅਸੀਂ ਤੁਹਾਡੇ ਨਾਲ ਚਾਹ ਤੇ ਬੈਠੇ ਸੀ ਰਾਜੇਪਾਲ ਦੇ ਉਸ ਵੇਲੇ ਵੀ ਇੱਕ ਜ਼ਿਕਰ ਕੀਤਾ ਕਿ ਉੱਥੇ ਅਸੀਂ ਜਿਹੜੀ ਝੀਲ ਹੈ ਉਹਦੀ ਡਿਵੈਲਪਮੈਂਟ ਕਰਕੇ ਟੂਰਿਜ਼ਮ ਬਹੁਤ ਵਧੀਆ ਜਗ੍ਹਾ ਉਹ ਕੋਈ ਗੱਲ ਨਹੀਂ ਔਰ ਸੀਐਮ ਸਾਹਿਬ ਅੱਜਕੱਲ ਬਾਰ-ਬਾਰ ਉੱਥੇ ਜਾ ਰਹੇ ਨੇ ਅੱਛਾ ਲੇਕਿਨ ਉਹ ਦੌਰੇ ਤੇ ਗਏ ਹੋਏ ਸੀ ਤੇ ਵਾਪਸ ਆ ਰਹੇ ਸੀ सीएम साहब जी अच्छी आदत है अगर कोई सड़क पे खड़ा मिलता है ओनु नमस्ते भी करदेया ते गड्डी भी रोकदेया। ਉਹਨਾਂ ਨੇ ਗੱਡੀ ਰੋਕ ਲਈ। ਉੱਥੇ ਗੱਡੀ ਤੋਂ ਉਤਰ ਤੋਂ ਬਾਅਦ ਇੱਕ ਬੀਬੀ ਨੇ ਉਹਨਾਂ ਨੂੰ ਸਾਡੇ ਉਹ ਅਰਧ ਪਹਾੜੀ ਏਰੀਆ ਉੱਥੋਂ ਦੇ ਲੋਕ ਬੜੇ ਭੋਲੇ ਪਾਲੇ ਨੇ। ਉਹਨਾਂ ਨੇ ਨਮਸਤੇ ਕੀਤੀ ਝੁੱਕ ਕੇ ਪੂਰੀ ਦਰ ਨਾਲ ਉਹਨਾਂ ਨੇ ਪੁੱਛਿਆ ਆਪਣੇ ਸਬਾਬ ਦੇ ਅਨੁਸਾਰ ਕਿ ਵੀਵਾ ਕੋਈ ਤੰਗੀ-ਤੰਗੀ ਤੇ ਨਹੀਂ ਐ। ਉਹਨਾਂ ਨੇ ਕਿਹਾ ਜੀ ਤੰਗੀ ਤਾਂ ਮੈਨੂੰ ਇਹ ਹੈ ਕਿ ਮੇਰੇ ਘਰ ਲਾਈਟ ਨਹੀਂ ਹੈਗੀ। ਮੈਨੂੰ ਕਨੈਕਸ਼ਨ ਨਹੀਂ ਮਿਲ ਰਿਹਾ। ਮੇਰੀ ਜਿਹੜੀ ਇਹ ਗਲੀ ਹੈ ਇਹਦਾ ਬੁਰਾ ਹਾਲ ਹੈ ਔਰ ਇਹ ਪਹਾੜੀ ਪਹਾੜਾ ਦੇ ਅੰਦਰ ਨਾ 4-4 5-5 ਹਜ਼ਾਰ ਲਗ ਲਗ ਹੁੰਦੇ ਨੇ ਉਹਨ ਆਪਣੀਆਂ 4-5 ਮੰਗਾਂ ਜਿਹੜੀਆਂ ਸੀਐਮ ਸਾਹਿਬ ਨੇ ਉਸ ਵੇਲੇ ਡੀਸੀ ਨੂੰ ਬੁਲਾਇਆ ਉਹਨੋਂ ਡੀਸੀ ਬਦਲ ਗਏ ਨੇ ਡੀਸੀ ਨੂੰ ਬੁਲਾਇਆ ਕਿ ਡੀਸੀ ਸਾਹਿਬ ਇਹਨਾਂ ਦੀ ਤਤਕਾਲ ਮੇਰੇ ਅਗਲੀ ਵਾਰੀ ਆਣ ਤੋਂ ਪਹਿਲਾਂ-ਪਹਿਲਾਂ ਇਹ ਹੱਲ ਕਰ ਦੇਣੀ ਹੈ ਮੈਂ ਪ੍ਰਸ਼ਾਸਨ ਦਾ ਹਾਲ ਤੁਹਾਡੇ ਵੱਲ ਧਿਆਨ ਲਿਆਣਾ ਚਾਹਨਾ ਸੀਐਮ ਸਾਹਿਬ ਚਲੇ ਗਏ ਅਗਲੀ ਵਾਰੀ ਸੀਐਮ ਤੋਂ ਆਪ ਦੁਆਰਾ ਆਏ ਹੋਇਆ ਕਿ ਉਸ ਜਨਾਨੀ ਦੇ ਘਰ ਜਿਹਨੂੰ ਜਿਹੜੀ ਪੂਰੀ ਅਨਪੜ੍ਹ ਜਨਾਨੀ ਹੈ ਜਿਹਨੂੰ ਕੋਈ ਪਤਾ ਨਹੀਂ ਕਿ ਪ੍ਰਸ਼ਾਸਨ ਕੀ ਹੁੰਦਾ ਦੂਜਾ ਕੀ ਹੁੰਦਾ ਪੁਲਿਸ ਦਾ ਅਮਲਾ ਚਲਾ ਗਿਆ ਉਹ ਡੀਸੀ ਦੇ ਕੋਲ ਤੇ ਗਿਆ ਉਹ ਜਨਾਨੀ ਨੂੰ ਉੱਥੋਂ ਬਾਹਨੇ ਨਾਲ ਕਿ ਆਓ ਤੁਹਾਨੂੰ ਲੈ ਕੇ ਜਾਣਾ ਗੱਡੀ 'ਚ ਬਿਠਾਇਆ ਅੱਗੇ ਪੁਲਿਸ ਪਿੱਛੇ ਪੁਲਿਸ ਮੰਤਰੀ ਸਾਹਿਬ ਵੀ ਇਹਦੀ ਕੋਕ ਕਰ ਸਕਦੇ ਆ ਜਾ ਕੇ ਮੈਂ ਬੀਬੀ ਨੂੰ ਮਿਲ ਕੇ ਵੀ ਆਇਆ ਮੈਂ ਕੋਈ ਗੱਲ ਮਤਲਬ ਇਹ ਇਹਦੇ ਨਾਲ ਪ੍ਰਸ਼ਾਸਨ ਦੀ ਛਵੀ ਤੇ ਕੀ ਅਸਰ ਪੈਂਦਾ ਇਹਦੇ ਤੇ غور ਕਰਨੀ ਪੈਗੀ ਕਿ ਸੀਐਮ ਕੁਝ ਚਾਹੁੰਦੇ ਨੇ ਪ੍ਰਸ਼ਾਸਨ ਥੱਲੇ ਕੀਤਾ ਉਹਨਾਂ ਦਾ ਕੋਈ ਕੰਮ ਨਹੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਥਾਣੇ ਬਿਠਾਈ ਰੱਖਿਆ ਉਹਨੂੰ ਇਹ ਵੀ ਨਹੀਂ ਦੱਸਿਆ ਤੈਨੂੰ ਕਿੱਥੇ ਲੈ ਕੇ ਜਾ ਰਹੇ ਆ ਉਹਦਾ ਘਰ ਵਾਲਾ ਕਿਡਨੀ ਪੇਸ਼ੈਂਟ ਹੈ ਔਰ ਉਹਨੂੰ ਵੀ ਟੱਕ ਲਿਆ ਕਰੋ ਮੈਂ ਤੁਹਾਡੇ ਦੁਆਰਾ ਇਹ ਕਹਿਣਾ ਚਾਹਨਾ ਕਿ ਜੇਕਰ ਆਪਣੀ ਮਨਸ਼ਾ ਸਾਫ਼ ਸੀ ਉਹਦਾ ਕੰਮ ਕਰਨਾ ਜਾਂ ਨਹੀਂ ਕਰਨਾ ਲੇਕਿਨ ਉਸ ਜਨਾਨੀ ਨੂੰ ਜਿਹੜਾ ਦੋਸ਼ੀ ਜਿਹੜੇ ਲੋਗ ਨੇ ਕਿਆ ਤੁਹਾਡੇ ਮਾਧਿਅਮ ਨਾਲ ਸੀਐਮ ਤੱਕ ਇਹ ਹੁੰਦੇ ਤੇ ਮੈਨੂੰ ਲੱਗਦਾ ਜਰੂਰ ਗੌਰ ਕਰਦੇ ਮੈਂ ਉਹਨਾਂ ਦੀ ਨੀਅਤ ਦੇ ਉੱਤੇ ਕੋਈ ਹੋਰ ਨਹੀਂ ਕਰਦਾ ਲੇਕਿਨ ਮੈਨੂੰ ਇਹ ਲੱਗਦਾ ਕਿ ਉਹ ਭੋਲੀ ਵਰਗੇ ਇਨਸੀਡੈਂਟ ਪੰਜਾਬ 'ਚ ਕਿੰਨੇ ਹੋ ਰਹੇ ਨੇ ਇਹਦੇ ਤੇ ਵੀ ਸਾਨੂੰ ਜਰੂਰ ਧਿਆਨ ਰੱਖਣਾ ਚਾਹੀਦਾ